ਤਾਰਾਂ ਸੜੀ ਦੀਆਂ, ਥੱਲੇ ਡਿੱਗੀ ਦੀਆਂ, ਉਹ ਨਾ ਟਰਾਂਸਫਾਰਮ ਰੱਖੇ ਤੇ ਸਾਨੂੰ ਕਹਿੰਦੇ ਵੀ ਥੜਾ ਬਣਾ ਲਿਓ। ਅਸੀਂ ਥੜਾ ਬਣਾਤਾ, ਕਹਿੰਦੇ ਅਸੀਂ ਪਲੇਟਫਾਰਮ ਆਪਣੇ ਰੱਖ ਦਿਆਂਗੇ ਟਰਾਂਸਫਾਰਮ। ਕੋਈ ਟਰਾਂਸਫਾਰਮ ਨਹੀਂ ਰੱਖਿਆ ਇਹਨਾਂ ਨੇ।
ਦੇ ਮੁ- ਨੁਮਾਇੰਦੇ ਜਿਹੜੇ ਜੇਈ ਹੈਗੇ, ਉਹਨਾਂ ਨੂੰ ਇਹ ਨਹੀਂ ਪਤਾਗਾ ਪਚਾਨਵੇਂ ਦੀ ਕੇਬਲ ਲਵਾਈ ਹੈ ਤੇ ਪੰਜਾਹ ਦੀ ਲਾਣ ਲੱਗੇ ਵੇ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਦੁਬਾਰਾ ਪਚਾਨਵੇਂ ਲਗਾਣੀ ਹੈਗੀ ਆ।
ਕਿੰਨੇ ਦਿਨ ਹੋ ਗਏ ਲਾਈਟ ਨਹੀਂ ਆ ਰਹੀ?
ਤਿੰਨ ਦਿਨ ਹੋ ਗਏ, ਤਿੰਨ ਦਿਨਾਂ ਦੀ ਪਹਿਲਾਂ ਨਹੀਂ ਆਈ। ਇਹ ਕਈਆਂ ਸਾਲਾਂ ਤੋਂ ਬੱਤੀ ਨਹੀਂ ਸਾਨੂੰ ਤੰਗ ਕਰਦੀ।
ਅਸੀਂ ਪਲੇਟਫਾਰਮ ਬਣਾਇਆ ਦਾ, ਲੋਕਾਂ ਕੋਲੋਂ ਪੈਸੇ ਲੈ ਕੇ, ਝੋਲੀ ਅੱਡ ਕੇ, ਲੋਕਾਂ ਕੋਲੋਂ ਦੋ ਸੌ ਦੋ ਸੌ ਰੁਪਈਆ ਲੈ ਕੇ ਮਹੱਲੇ ਚੋਂ ਸਾਰੇ ਚੋਂ।
ਚਲੋ, ਇਹ ਸਮੱਸਿਆ ਤੇ ਕਾਫੀ ਮਤਲਬ ਦੇਰ ਦੀ ਹੈਗੀ ਸੀ, ਪਰ ਹੁਣ ਇਹ ਆ ਵੀ ਚਲੋ ਪੈਡੀ ਸੀਜ਼ਨ ਚੱਲ ਰਿਹਾ ਤੇ ਦੋ ਸੌ ਸਾਲ ਦੀ ਜਿਹੜੀ ਸ਼ਾਰਟੇਜ ਆ ਰਹੀ ਹੈ, ਤੇ ਜਦੋਂ ਮਿਲਦਾ ਨਾ ਉਦੋਂ ਮਿਲਦਾ।
ਤੇ ਟਰਾਂਸਫਾਰਮ ਦਾ ਤੀਜੀ ਕਿ ਚੌਥੀ ਵਾਰੀ ਇਹ ਛੇ ਮਹੀਨਿਆਂ ਦੇ ਵਿੱਚ ਅ, ਹੁਣ ਅੱਜ ਦਾ ਲਗਾਤਾਰ ਛੇ ਦਿਨ ਹੋ ਗਿਆ ਲੋਕਾਂ ਨੂੰ ਘਰ ਸੁੱਤੇ ਦੇ। ਆਂਦੇ ਆ ਮਹਿਕਮਾ ਜਿਹੜਾ ਅ, ਉਹ- ਉਹਨਾਂ ਨੂੰ ਮੁਲਾਜ਼ਮਾਂ ਨੂੰ ਅ, ਦਿੰਦਾ ਸਮਾਨ, ਫਾਰਮੈਲਟੀ ਕਰਦੇ ਆ। ਉਹ ਵੀ ਵਿਚਾਰੇ ਸਾਰੀ ਦਿਹਾੜੀ ਕੱਲ ਧੁੱਪੇ ਲੱਗੇ ਰਹੇ ਆ, ਪਰਸੋਂ ਵੀ ਲੱਗੇ ਰਹੇ ਆ। ਉਹਦਾ ਦੇਖੋ, ਤਾਰਾਂ ਸੜੀ ਦੀਆਂ, ਥੱਲੇ ਡਿੱਗੀ ਦੀਆਂ, ਉਹ ਨਾ ਟਰਾਂਸਫਾਰਮ ਰੱਖੇ ਤੇ ਸਾਨੂੰ ਕਹਿੰਦੇ ਵੀ ਥੜਾ ਬਣਾ ਲਿਓ। ਅਸੀਂ ਥੜਾ ਬਣਾਤਾ, ਕਹਿੰਦੇ ਅਸੀਂ ਪਲੇਟਫਾਰਮ ਆਪਣੇ ਰੱਖ ਦਿਆਂਗੇ ਟਰਾਂਸਫਾਰਮ। ਕੋਈ ਟਰਾਂਸਫਾਰਮ ਨਹੀਂ ਰੱਖਿਆ ਇਹਨਾਂ ਨੇ। ਸਾਨੂੰ ਛੇ ਦਿਨ ਤੋਂ ਲਗਾਤਾਰ ਨੀਂਦ, ਬੱਚੇ ਨੀਂਦਰੇ, ਬੁੱਢੇ ਨੀਂਦਰੇ, ਨਿਆਣੇ ਸਿਆਣੇ ਸਭ ਨੀਂਦਰੇ ਫਿਰੇ ਮਰੇ ਕਰਦੇ ਆ। ਪਾਣੀ ਪਾਣੀ ਤੱਕ ਨਹੀਂ ਹੈਗਾ। ਇਹਨਾਂ ਦਾ ਕੋਈ ਸੋਲੂਸ਼ਨ ਹੋਣਾ ਚਾਹੀਦਾ। ਇਹਨਾਂ ਨੂੰ ਕੋਈ ਮਾੜਾ ਮੋਟਾ ਕੋਈ ਇਹਨੂੰ ਦਵਾਈ ਦੇਣੀ ਚਾਹੀਦੀ ਹੈ, ਨਹੀਂ ਤੇ ਇਹ ਕੰਮ ਖਰਾਬ ਹੈ।
ਤੁਹਾਡੀ ਕਿਸੇ ਨਾਲ ਗੱਲ ਨਹੀਂ ਹੋਈ?
ਸਾਡੀ ਗੱਲ ਹੋਈ ਹੈ, ਐਕਸੀਅਨ ਨਾਲ ਗੱਲ ਹੋਈ ਹੈ। ਐਕਸੀਅਨ ਨੇ ਸਾਨੂੰ ਕਿਹਾ ਵੀ ਕੰਮ ਹੋ ਜਾਂਦਾ, ਕੋਈ ਲਾਲੀਪਾਪ ਦੇ ਕੇ ਭੇਜ ਦਿੰਦੇ ਆ।
ਹੁਣ ਕੀ ਤੁਸੀਂ ਕੀ ਮੰਗ ਰੱਖਦੇ ਹੋ?
ਮੰਗ ਰੱਖਦੇ ਆ ਸਾਡਾ ਟਰਾਂ- ਟਰਾਂਸਫਾਰਮ ਰੱਖਣ। ਅਸੀਂ ਪਲੇਟਫਾਰਮ ਬਣਾਇਆ ਦਾ ਲੋਕਾਂ।
ਮੈਂ ਮੁਹੱਲਾ ਵਾਸੀਆਂ ਵੱਲੋਂ ਨਿਵੇਦਨ ਕਰਨਾ ਹੈ ਕਿ ਸਾਡੇ ਇੱਥੇ ਜਿਹੜਾ ਟਰਾਂਸਫਾਰਮਰ ਹੈ ਦੋ ਸੌ ਦੋ ਸੌ ਦਾ ਜਿਹੜਾ ਰੱਖਿਆ ਜਾਏ ਤੇ ਤਾਈਆਂ ਹੀ ਸਾਡਾ ਹੱਲ ਹੈ, ਕਿਉਂਕਿ ਰੋਜ਼ ਦਾ ਜਿਹੜਾ ਕਾ- ਇਹ- ਇਹ ਤਾਰਾਂ ਦਾ ਇਹ ਜਲਨ ਜੁਲਨ ਦਾ ਪ੍ਰੋਗਰਾਮ ਹੋ ਰਿਹਾ ਹੈ। ਬੱਚੇ ਦੁਖੀ ਹੈ, ਔਰਤਾਂ ਦੁਖੀ ਹੈ, ਜਿਹਦੇ ਕਾਰਨ ਕਿ ਬਹੁਤ ਬਹੁਤ ਸਾਨੂੰ ਦਿੱਕਤ ਆ ਰਹੀ ਹੈ। ਸਾਡੇ ਇੱਥੇ ਤਾਰਾਂ ਦਾ ਹੱਲ ਹੋਣਾ ਚਾਹੀਦਾ, ਟਰਾਂਸਫਾਰਮਰ ਨਵਾਂ ਲੱਗਣਾ ਚਾਹੀਦਾ। ਸਾਡਾ ਇੱਥੇ ਆਪਾਂ ਮਤਲਬ ਵੀ ਪਲੈਂਥ ਪੂਰੀ ਤਿਆਰ ਕੀਤੀ ਪਈ ਹੈ। ਮੇਰੀ ਸ਼ਾਸਨ ਪ੍ਰਸ਼ਾਸਨ ਅੱਗੋਂ ਆਈਏ ਮੰਗ ਹੈ ਕਿ ਇਹ ਜਲਦੀ ਤੋਂ ਜਲਦੀ ਸਾਡਾ ਹੱਲ ਹੋਣਾ ਚਾਹੀਦਾ।
ਇਹ ਕਿੰਨੀ ਕੁ ਦੇਰ ਤੋਂ ਤੁਹਾਨੂੰ ਇਹ ਸਮੱਸਿਆ ਆ ਰਹੀ ਹੈ?
ਇਹ ਸਾਨੂੰ ਜੀ ਲਗਭਗ ਪੰਦਰਾਂ ਵੀਹ ਦਿਨਾਂ ਤੋਂ ਸਮੱਸਿਆ ਹੈ ਔਰ ਸਾਨੂੰ ਰੋਜ਼ ਨਵਾਂ ਲਾਲੀਪੌਪ ਦਿੱਤਾ ਜਾ ਰਿਹਾ ਮਹਿਕਮੇ ਵੱਲੋਂ ਵੀ।
ਇੱਕ ਟਰਾਂਸਫਾਰਮ ਸੜਿਆ, ਦੂਜਾ ਸੜਿਆ।
ਜਿਹੜੇ ਜਿਨ੍ਹਾਂ ਦਾ ਅਹ, ਜਿਨ੍ਹਾਂ ਨੂੰ ਅਸੀਂ ਬਿਜਲੀ ਮਹਿਕਮੇ ਲਿਆਂਦੇ, ਉਹ ਆਪਣਾ ਕੰਮ ਕਰਕੇ ਤੇ ਚੱਲ ਜਾਂਦੇ ਆ, ਪਰ ਪ੍ਰੋਪਰ ਸੋਲੂਸ਼ਨ ਨਹੀਂ ਹੁੰਦਾ। ਸਾਨੂੰ ਪ੍ਰੋਪਰ ਚਾਹੀਦਾ, ਟੈਂਪਰੇਰੀ ਨਹੀਂ ਚਾਹੀਦਾ, ਪਰਮਾਨੈਂਟ ਹੱਲ ਚਾਹੀਦਾ।
ਮੈਂ ਵਿਜੇ ਕੁਮਾਰ ਜੀ, ਵਿਸ਼ਵਕਰਮਾ ਨਗਰ ਲਮੀਨੀ ਦਾ ਰਹਿਣ ਵਾਲਾ ਵਾਸੀ। ਦੇਖੋ ਜੀ, ਛੇ ਮਹੀਨੇ ਤੋਂ ਵੀ ਜ਼ਿਆਦਾ ਹੋ ਚੁੱਕੇ ਆ ਜਿਹੜੇ ਸਾਨੂੰ ਬਿਜਲੀ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ। ਇਹ ਮਹਿਕਮਾ ਜਿਹੜਾ ਹਰ ਵਾਰ ਸਾਨੂੰ ਲਾਲੀਪਾਪ ਹੱਥ 'ਚ ਫੜਾ ਕੇ ਤੇ ਭੇਜ ਦਿੰਦਾ ਹੈਗਾ। ਇਹਦੇ ਮੁ- ਨੁਮਾਇੰਦੇ ਜਿਹੜੇ ਜੇਈ ਹੈਗੇ, ਉਹਨਾਂ ਨੂੰ ਇਹ ਨਹੀਂ ਪਤਾਗਾ ਪਚਾਨਵੇਂ ਦੀ ਕੇਬਲ ਲਵਾਈ ਹੈ ਤੇ ਪੰਜਾਹ ਦੀ ਲਾਣ ਲੱਗੇ ਦੇ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਦੁਬਾਰਾ ਪਚਾਨਵੇਂ ਲਗਾਣੀ ਹੈਗੀ ਆ। ਇਹਨਾਂ ਨੇ ਫਿਰ ਇਹਨਾਂ ਨੂੰ ਅਸੀਂ ਰਿਕੁਆਇਰਮੈਂਟ ਦਿੱਤੀ, ਸਾਨੂੰ ਦੋ ਸੌ ਦਾ ਉਹ ਲਾ ਦਿੱਤਾ ਜਾਵੇ ਟਰਾਂਸਫਾਰਮ। ਇਹਨਾਂ ਨੇ ਫਿਰ ਲਾਲੀਪਾਪ ਦੇਤਾ ਇੱਕ ਸੌ ਦਾ ਲਖਾ ਰਖਾ ਕੇ, ਉਹ ਬਾਰ-ਬਾਰ ਕੇਬਲ ਸੜੇ ਕਰਦੀ ਹੈ। ਤਿੰਨ ਦਿਨ ਤੋਂ ਅਸੀਂ ਲਗਾਤਾਰ ਇਹ ਲਮੀਨੀ ਵਾਸੀ ਸੁੱਤੇ ਨਹੀਂ ਹੈਗੇ। ਜੇ ਆਪਣੀ ਇਹ ਉਚਿਤ ਕਾਰਵਾਈ ਨਹੀਂ ਕਰਦੇ, ਅਸੀਂ ਪਠਾਨਕੋਟ ਸ਼ਹਿਰ ਦਾ ਚੱਕਾ ਜਾਮ ਕਰਾਂਗੇ ਤੇ ਇਹਦੇ ਉੱਪਰ ਅਫਸਰ ਸ਼ਾਹੀ ਨੂੰ ਹਿਲਾ ਕੇ ਦੱਸਾਂਗੇ।
ਨਮਸਕਾਰ ਜੀ, ਬਲਵਿੰਦਰ ਬੋਲਦੇ ਪਏ ਲਮੀਨੀ ਤੋਂ। ਸਾਨੂੰ ਬੱਤੀ ਵਾਲੇ ਬਹੁਤ ਤੰਗ ਕਰਦੇ ਪਏ ਆ। ਸਾਨੂੰ ਟਰਾਂਸਫਾਰਮ ਦੀ ਲੋੜ ਹੈ, ਸਾਨੂੰ ਟਰਾਂਸਫਾਰਮ ਨਵਾਂ ਲਗਾਇਆ ਦਿੱਤਾ ਜਾਏ। ਸਾਡੇ ਛੋਟੇ ਛੋਟੇ ਬੱਚੇ ਹੈ, ਰਾਤ ਦੇ ਸੌਂਦੇ ਨਹੀਂ ਹੈਗੇ। ਅਸੀਂ ਬਹੁਤ ਪਰੇਸ਼ਾਨ ਹੈ, ਬਿਮਾਰ ਬੱਚੇ ਵਿੱਚ ਵੀ ਰਹਿ ਕਰਦੇ ਆ ਤੇ ਸਾਨੂੰ ਬੱਤੀ ਦਾ ਹੱਲ ਹੋਣਾ ਚਾਹੀਦਾ ਜੀ। ਸ਼ਾਮਾਂ ਤੱਕ ਬੱਤੀ ਆਉਣੀ ਚਾਹੀਦੀ ਹੈ।
ਕਿੰਨੇ ਦਿਨ ਹੋ ਗਏ ਲਾਈਟ ਨਹੀਂ ਆ ਰਹੀ?
ਤਿੰਨ ਦਿਨ ਹੋ ਗਏ, ਤਿੰਨ ਦਿਨ ਸਾਡੀ ਪਹਿਲਾਂ ਨਹੀਂ ਆਈ। ਇਹ ਕਈਆਂ ਸਾਲਾਂ ਤੋਂ ਬੱਤੀ ਨਹੀਂ ਸਾਨੂੰ ਤੰਗ ਕਰਦੀ ਪਈ ਹੈ। ਸਾਡਾ ਬੱਤੀ ਦਾ ਹੱਲ ਨਹੀਂ ਹੋਏਗਾ।
ਤੁਸੀਂ ਪਹਿਲੇ ਤੁਸੀਂ ਪਹਿਲੇ ਕੋਈ ਕੰਪਲੇਂਟ ਕੀਤੀ ਹੈ?
ਹਾਂ, ਹੋਈਆਂ ਕੰਪਲੇਨਾਂ, ਸਭ ਕੁਝ ਹੋਏ ਕਰਦੇ ਆ, ਪਰ ਸਾਡਾ ਬੱਤੀ ਵਾਲੇ ਇੱਕ ਨਹੀਂ ਸੁਣਦੇ।
ਠੀਕ।
ਚਲੋ, ਇਹ ਸਮੱਸਿਆ ਤੇ ਕਾਫੀ ਮਤਲਬ ਦੇਰ ਦੀ ਹੈਗੀ ਸੀ ਤੇ ਮੈਂ ਮਹੱਲਾ ਵਾਸੀ ਨੂੰ ਚਲੋ ਪਹਿਲੇ ਵੀ ਮੇਰੇ ਧਿਆਨ ਜਦੋਂ ਆਇਆ ਤੇ ਮੈਂ ਕਿਹਾ ਚਲੋ ਕੋਈ ਪਲੰਥ ਬਣਾ ਦਿਓ, ਤੇ ਪਲੰਥ ਬਣਾਉਣ ਤੋਂ ਬਾਅਦ ਚਲੋ ਮੈਂ ਐਸਟੀਮੇਟ ਬਣਾ ਕੇ ਨਹੀਂ ਇਹ ਹੁਣ ਟ੍ਰਾਂਸਫਰ ਜਿਹੜਾ ਦੋ ਸੌ ਲਗਾ ਦੇਣਾ ਮੈਂ ਕਿਹਾ ਸੀ ਉਹਨਾਂ ਨੂੰ। ਪਰ ਹੁਣ ਇਹ ਆ ਵੀ ਚਲੋ ਪੈਡੀ ਸੀਜ਼ਨ ਚੱਲ ਰਿਹਾ ਤੇ ਦੋ ਸੌ ਟਰਾਂ ਦੀ ਜਿਹੜੀ ਸ਼ਾਰਟੇਜ ਆ ਰਹੀ ਹੈ ਤੇ ਜਦੋਂ ਮਿਲਦਾ ਮੈਂ ਉਦੋਂ ਮਤਲਬ ਰੈਟ ਕਰਾ ਦੂੰ ਜਲਦੀ ਤੋਂ ਜਲਦੀ। ਉਹ ਗੱਲ ਕਰਾ।